ਪੁੰਛ ਦੇ ਇਲਾਕੇ ਦੇ ਵਿੱਚ ਇੱਕ ਗੁਰੂ ਘਰ ਦੇ ਉੱਤੇ ਬੰਬ ਆ ਕੇ ਡਿੱਗੇ ਨੇ ਜੀ। ਅੱਜ ਕੱਲ੍ਹ ਦੀ ਪ੍ਰਸੀਜਨ ਟਾਰਗੇਟਿੰਗ ਹੈ, ਅੱਜ ਕੱਲ੍ਹ ਦੀਆਂ ਜਿਹੜੀਆਂ ਹਥਿਆਰ ਨੇ ਉਹ ਜਿੱਥੇ ਤੁਸੀਂ ਟਰੈਕ ਕਰਨਾ ਚਾਹੁੰਦੇ ਹੋ, ਪਿਨ ਪੁਆਇੰਟ ਕਰਨਾ ਚਾਹੁੰਦੇ ਹੋ, ਉੱਥੇ ਹੁੰਦਾ। ਹਾਂ, ਉਰੇ ਪਰੇ ਜਾ ਡਿੱਗਦੇ ਨੇ। ਇਹ ਨਹੀਂ ਪਤਾ ਇਹ ਮੱਥ ਕੇ ਕੀਤਾ ਗਿਆ ਪੁੰਛ ਦੇ ਏਰੀਏ ਦੇ ਵਿੱਚ ਜਾਂ ਗਲਤੀ ਨਾਲ ਡਿੱਗਿਆ ਜੀ। ਗੁਰਦੁਆਰਾ ਸਿੰਘ ਸਭਾ ਜੀ ਉਸ ਏਰੀਏ ਦੇ ਵਿੱਚ, ਔਰ ਉਹਦੇ ਉੱਤੇ ਬੰਬ ਡਿੱਗਿਆ ਜੀ। ਇੱਕ ਰਾਗੀ ਸਿੰਘ ਦੀ ਮੌਤ ਹੋ ਗਈ ਹੈ, ਇੱਕ ਹੋਰ ਸ਼ਖਸ ਤੇ ਇੱਕ ਲੇਡੀ ਦੀ ਮੌਤ ਹੋਈ ਹੈ ਜੀ ਉਸ ਏਰੀਏ ਦੇ ਵਿੱਚ, ਕਈ ਜ਼ਖਮੀ ਹੋਏ ਨੇ। ਦੇਖੋ, ਨੁਕਸਾਨ ਸਾਡੇ ਵਾਲੇ ਪਾਸੇ ਵੀ ਹੋਣਾ ਸ਼ੁਰੂ ਹੋ ਗਿਆ। ਨੁਕਸਾਨ ਜੇ ਇਹਦੋਂ ਅੱਗੇ ਨਹੀਂ ਵੱਧਦਾ ਤਾਂ, ਪਰ ਜਿਹੜੀਆਂ ਹੁਣ ਤੋਂ ਮੈਂ ਹਫ਼ਤਾ ਪਹਿਲਾਂ ਗੱਲ ਕਰਦਾ ਸੀਗਾ ਕਿ ਜਿਹੜੀ ਬਾਰਡਰ ਉੱਤੇ ਇੱਕਾ ਦੁੱਕਾ ਘਟਨਾਵਾਂ ਹੋ ਰਹੀਆਂ ਨੇ ਗੋਲਾਬਾਰੀ ਦੀਆਂ, ਹੁਣ ਉਹ ਅੱਗੇ ਨਾਲੋਂ ਵਧ ਗਈਆਂ ਨੇ। ਪੂਰਾ ਅਟੈਕ ਲਾਂਚ ਕਿਸੇ ਧਿਰ ਵੱਲੋਂ ਨਹੀਂ ਕੀਤਾ ਗਿਆ, ਪਰ ਗੋਲਾਬਾਰੀ ਇੱਕ ਦੂਜੀ ਸਾਈਡ ਤੇ ਹੋ ਰਹੀ ਹੈ ਜੀ, ਔਰ ਉਹ ਕਿਸੇ ਵੇਲੇ ਵੀ ਐਸਕਲੇਟ ਹੋ ਸਕਦੀ ਹੈ। ਪਰਮਾਤਮਾ ਮਿਹਰ ਕਰੇ ਇਹ ਰੁਕੇ। ਆ ਜਿਹੜੀ ਉਹਨਾਂ ਦੀ ਡੈਥ ਹੋਈ ਹੈ ਜੀ ਇਸ ਮਾਮਲੇ ਦੇ ਵਿੱਚ, ਜਿਹਨਾਂ ਦੀ ਡੈਥ ਹੋਈ ਹੈ ਅਮਰੀਕ ਸਿੰਘ ਰਾਗੀ ਸਾਹਿਬ ਸਨ, ਇੱਕ ਅਮਰਜੀਤ ਸਿੰਘ ਰਿਟਾਇਰ ਆਰਮੀ ਸੋਲਜਰ ਸਨ ਜੀ, ਇੱਕ ਰਣਜੀਤ ਸਿੰਘ ਸੀ ਉਹਨਾਂ ਦੇ ਉੱਥੇ ਦੁਕਾਨ ਸੀ ਉਹਨਾਂ ਦੀ, ਇੱਕ ਲੇਡੀ ਹੈ ਜੀ ਰੂਬੀ ਕੌਰ, ਇਹਨਾਂ ਦੀ ਮਨਕੋਟ ਏਰੀਆ ਦੇ ਏਰੀਆ 'ਚ ਸੀਗੀ ਜੀ, ਉਹਦੀ ਡੈਥ ਹੋ ਗਈ।